ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੇ ਭਰਾ ਦੀ ਇਹ ਕਹਾਣੀ ਆ, ਉਹ ਸਪੇਨ ਦੇ ਵਿੱਚ ਰਹਿੰਦਾ ਤੇ ਉੱਥੇ ਉਹਨਾਂ ਦਾ ਬਹੁਤ ਤਗੜਾ ਕੰਮਕਾਰ ਆ। ਪਰ ਜਦੋਂ ਇਸ ਕਹਾਣੀ ਦੀ ਸ਼ੁਰੂਆਤ ਹੁੰਦੀ ਆ, ਉਦੋਂ ਉਹ ਬਾਈ ਪੰਜਾਬ ਦੇ ਵਿੱਚ ਰਹਿੰਦਾ ਹੁੰਦਾ ਤੇ ਸਕੂਲ ਦੇ ਵਿੱਚ ਪੜ੍ਹਦਾ ਹੁੰਦਾ। ਪਰ ਜਿਹੜੇ ਬਾਈ ਦੇ ਫਾਦਰ ਸਾਹਿਬ ਹੁੰਦੇ, ਉਹ ਕਾਫੀ ਸਾਲਾਂ ਤੋਂ ਸਪੇਨ ਦੇ ਵਿੱਚ ਰਹਿ ਰਹੇ ਹੁੰਦੇ ਆ। ਉੱਥੇ ਉਹਨਾਂ ਨੇ ਘਰ-ਬਾਰ ਸਾਰਾ ਕੁਝ ਲਿਆ ਹੁੰਦਾ ਤੇ ਬਹੁਤ ਤਗੜਾ ਉਹਨਾਂ ਦਾ ਬਿਜ਼ਨਸ ਹੁੰਦਾ। ਜਦੋਂ ਬਾਈ ਸਕੂਲ ਦੇ ਵਿੱਚ ਪੜ੍ਹਦਾ ਹੁੰਦਾ ਤਾਂ ਬਾਈ ਦੀ ਕਲਾਸ ਦੇ ਵਿੱਚ ਇੱਕ ਬਹੁਤ ਸੋਹਣੀ ਕੁੜੀ ਪੜ੍ਹਦੀ ਹੁੰਦੀ ਹੈ, ਜਿਹਨੂੰ ਇਹ ਮੁੰਡਾ ਬਹੁਤ ਪਸੰਦ ਕਰਦਾ ਹੁੰਦਾ, ਪਰ ਉਹਨੂੰ ਕਦੇ ਵੀ ਆਪਦੇ ਪਿਆਰ ਦਾ ਇਜ਼ਹਾਰ ਨਹੀਂ ਕਰ ਪਾਉਂਦਾ। ਬਸ ਕਲਾਸ ਚੋਂ ਲੰਘਦੇ ਟੱਪਦੇ ਕਦੇ ਮਾੜੀ ਮੋਟੀ ਆਪਸ ਦੇ ਵਿੱਚ ਗੱਲਬਾਤ ਹੋ ਜਾਂਦੀ ਹੈ, ਪਰ ਇਹ ਮੁੰਡਾ ਕਦੇ ਵੀ ਕੁੜੀ ਨੂੰ ਕਹਿ ਨਹੀਂ ਪਾਉਂਦਾ ਕਿ ਮੈਂ ਤੈਨੂੰ ਪਸੰਦ ਕਰਦਾ ਜਾਂ ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦਾ। ਚਲੋ ਜੀ, ਜਦੋਂ ਮੁੰਡਾ tenth class ਪਾਸ ਕਰ ਲੈਂਦਾ, ਉਸ ਤੋਂ ਬਾਅਦ ਬਾਈ ਦਾ ਫਾਦਰ ਬਾਈ ਨੂੰ ਸਪੇਨ ਬੁਲਾ ਲੈਂਦਾ। ਇਹ ਮਾਂ ਪੁੱਤ ਸਪੇਨ ਜਾ ਕੇ ਆਪਦੇ ਪਿਓ ਕੋਲ ਰਹਿਣ ਲੱਗ ਜਾਂਦੇ ਆ। ਉੱਥੇ ਚਲੋ ਜੀ, ਫਾਦਰ ਸਾਹਿਬ ਦਾ ਕੰਮ ਕਾਰ ਤਗੜਾ ਸੀ, ਘਰ-ਬਾਰ ਸਾਰਾ ਕੁਝ ਖਰੀਦਿਆ ਹੁੰਦਾ, ਬੜੀ ਐਸ਼ੋ ਆਰਾਮ ਦੀ ਬਾਈ ਦੀ ਜ਼ਿੰਦਗੀ ਹੁੰਦੀ ਹੈ। ਜਦੋਂ ਕੁੜੀ ਨੂੰ ਕੁਝ ਕੁ ਮਹੀਨਿਆਂ ਬਾਅਦ ਪਤਾ ਲੱਗਦਾ ਵੀ ਉਹ ਮੁੰਡਾ ਸਪੇਨ ਚਲਾ ਗਿਆ, ਤਾਂ ਕੁੜੀ ਕੀ ਕਰਦੀ ਆ, ਬਾਈ ਦੇ ਯਾਰਾਂ ਬੇਲੀਆਂ ਤੋਂ ਬਾਈ ਦਾ ਨੰਬਰ ਲੈ ਲੈਂਦੀ ਆ ਤੇ ਬਾਈ ਨੂੰ ਉਧਰ ਫੋਨ ਕਰਦੀ ਆ। ਬਾਈ ਕਹਿੰਦਾ ਜਦੋਂ ਮੈਨੂੰ ਫੋਨ ਆਉਂਦਾ, ਜਦੋਂ ਮੈਂ ਉਹਦੀ ਹੈਲੋ ਦੀ ਆਵਾਜ਼ ਸੁਣਦਾ ਤਾਂ ਕਹਿੰਦਾ ਮੈਨੂੰ ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ, ਵੀ ਮੈਨੂੰ ਐਂ ਲੱਗਦਾ ਵੀ ਜਿਵੇਂ ਮੇਰੀ ਕਿਸਮਤ ਹੀ ਖੁੱਲ੍ਹ ਗਈ ਹੁੰਦੀ ਆ, ਵੀ ਜਿਹੜੀ ਕੁੜੀ ਨੂੰ ਮੈਂ ਪਸੰਦ ਕਰਦਾ ਸੀ, ਵੀ ਅੱਜ ਉਸ ਕੁੜੀ ਦਾ ਮੈਨੂੰ ਆਪੇ ਹੀ ਫੋਨ ਆ ਗਿਆ। ਕਹਿੰਦਾ ਉਧਰ ਜਾ ਕੇ ਮੈਂ ਸਾਲ ਕੁ ਵਿਹਲਾ ਰਿਹਾ, ਮੈਂ ਕੋਈ ਕੰਮ ਕਾਰ ਨਹੀਂ ਕੀਤਾ। ਕਹਿੰਦਾ ਚਲੋ ਜੀ, ਇੱਕ ਦਿਨ ਗੱਲ ਕੀਤੀ, ਦੋ ਦਿਨ ਗੱਲ ਕੀਤੀ, ਗੱਲਾਂ ਕਰਦਿਆਂ ਕਰਦਿਆਂ ਕਹਿੰਦਾ ਇੰਨਾ ਕੁ ਆਪਸ ਦੇ ਵਿੱਚ ਗੂੜਾ ਪਿਆਰ ਪੈ ਗਿਆ ਵੀ ਜਿਹਦੀ ਕੋਈ ਹੱਦ ਹੀ ਨਹੀਂ ਸੀ। ਕਹਿੰਦਾ ਮੈਂ ਆਪਦੇ ਘਰ ਬਾਰੇ, ਆਪਦੇ ਬਿਜ਼ਨਸ ਬਾਰੇ ਸਾਰਾ ਕੁਝ ਉਹਨੂੰ ਸਾਰਾ ਭੇਤ ਦੇਤਾ ਵੀ ਇੰਨਾ ਪੈਸਾ ਬਣਦਾ, ਇੰਨਾ ਸਾਡੇ ਕੋਲ ਪੈਸਾ, ਸਾਰਾ ਕੁਝ ਮੈਂ A to Z ਦੱਸੀ ਗਿਆ ਦੱਸੀ ਗਿਆ। ਕਿਉਂਕਿ ਕਹਿੰਦਾ ਅਸੀਂ ਆਪਸ ਦੇ ਵਿੱਚ ਵਿਆਹ ਕਰਾਉਣ ਦੇ ਕਸਮਾਂ ਵਾਅਦੇ ਕਰ ਲਏ ਸੀਗੇ ਤੇ ਕਹਿੰਦਾ ਮੇਰੇ ਦਿਲ 'ਚ ਕੋਈ ਖੋਟ ਹੀ ਨਹੀਂ ਸੀ। ਮੈਂ ਸੋਚਿਆ ਸੀ ਬਸ ਵੀ ਇਹਦੇ ਨਾਲ ਹੀ ਜਿਉਣਾ ਤੇ ਇਹਦੇ ਨਾਲ ਹੀ ਮਰਨਾ। ਕਹਿੰਦਾ ਮੈਂ ਉੱਥੇ ਜਾ ਕੇ ਸਾਲ ਕੁ ਵਿਹਲਾ ਰਿਹਾ, ਮੈਂ ਕੋਈ ਕੰਮ ਕਾਰ ਨਹੀਂ ਕੀਤਾ। ਤੇ ਵੀ ਮੰਨ ਲਓ ਜਦੋਂ ਕੁੜੀ ਪੜ੍ਹ ਕੇ ਘਰੇ ਆ ਜਾਇਆ ਕਰੇ, ਬਸ ਫੋਨ ਤੇ ਗੱਲਾਂ ਬਾਤਾਂ ਕਰਦੇ ਰਿਹਾ ਕਰਨਾ, ਕਰਦੇ ਰਿਹਾ ਕਰਨਾ। ਕਹਿੰਦਾ ਮੰਨ ਲਾ ਵੀ ਸਾਰੀ ਸਾਰੀ ਰਾਤ ਹੀ ਫੋਨ ਤੇ ਗੱਲਾਂ ਬਾਤਾਂ ਕਰਦੇ ਰਿਹਾ ਕਰਨਾ। ਚਲੋ ਜੀ, ਸਾਰਾ ਸਿਲਸਿਲਾ ਕਹਿੰਦਾ ਚੱਲਦਾ ਰਿਹਾ, ਚੱਲਦਾ ਰਿਹਾ। ਤੇ ਕਹਿੰਦਾ ਹੌਲੀ ਹੌਲੀ ਕੀ ਹੋਇਆ ਵੀ ਮੈਂ ਵੀ ਆਪਦੇ ਫਾਦਰ ਸਾਹਿਬ ਨਾਲ ਕੰਮ ਕਰਨ ਲੱਗ ਗਿਆ ਆਪਦੇ ਬਿਜ਼ਨਸ ਦੇ ਵਿੱਚ, ਤੇ ਕਹਿੰਦਾ ਖੁੱਲ੍ਹਾ ਰੁਪਈਆ ਮੇਰੇ ਹੱਥਾਂ 'ਚ ਆਉਣ ਲੱਗ ਗਿਆ। ਤੇ ਕਹਿੰਦਾ ਮੈਂ ਸਾਰਾ ਭੇਤ ਉਸ ਕੁੜੀ ਨੂੰ ਦਿੰਦਾ ਹੁੰਦਾ ਸੀ ਕਿ ਵੀ ਮੇਰੇ ਕੋਲ ਇੰਨੇ ਪੈਸੇ ਆ ਗਏ। ਕਹਿੰਦਾ ਹੌਲੀ ਹੌਲੀ ਕੁੜੀ ਨੇ ਮੇਰੇ ਤੋਂ ਪੈਸੇ ਮੰਗਣੇ ਸ਼ੁਰੂ ਕਰਤੇ। ਕਦੇ ਮੈਂ ਪੰਜ ਹਜ਼ਾਰ ਮੰਗਿਆ ਕਰੇ, ਮੈਂ ਉਹਨੂੰ ਦਸ ਹਜ਼ਾਰ ਦੇ ਦਿਆ ਕਰਾਂ, ਜੇ ਉਹ ਵੀਹ ਹਜ਼ਾਰ ਮੰਗਿਆ ਕਰੇ ਤਾਂ ਮੈਂ ਉਹਨੂੰ ਤੀਹ ਹਜ਼ਾਰ ਦਿਆ ਕਰਾਂ। ਕਦੇ ਲੈਪਟਾਪ ਭੇਜ, ਕਦੇ ਆਈਫੋਨ ਭੇਜ, ਕਦੇ ਟੋਪਸ ਦਵਾ, ਕਦੇ ਕਿਹਾ ਕਰੇ ਘਰੇ ਮੇਰੀ ਮੰਮੀ ਨਹੀਂ ਠੀਕ, ਇਲਾਜ ਕਰਾਉਣਾ, ਉਹਦੇ ਪੈਸੇ ਭੇਜਣੇ। ਕਹਿੰਦਾ ਮੈਂ ਕਹਿੰਦਾ ਚਲੋ ਜੀ, ਸਾਰਾ ਕੁਛ ਇਸ ਤਰ੍ਹਾਂ ਚੱਲਦਾ ਰਿਹਾ। ਫਿਰ ਇੱਕ ਦਿਨ ਕੁੜੀ ਕਹਿੰਦੀ ਵੀ ਮੈਂ ਆਪਦੀ ਮਾਂ ਨੂੰ ਸਾਰਾ ਕੁਝ ਦੱਸ ਚੁੱਕੀ ਆ ਵੀ ਮੈਂ ਉਹ ਫਲਾਣੇ ਮੁੰਡੇ ਨਾਲ ਵਿਆਹ ਕਰਾਉਣਾ, ਵੀ ਤੂੰ ਵੀ ਆਪਦੇ ਘਰੇ ਦੱਸ ਦੇ। ਕਹਿੰਦਾ ਹਜੇ ਮੈਂ ਘਰੇ ਦੱਸਣਾ ਹੀ ਸੀਗਾ, ਉਸ ਤੋਂ ਪਹਿਲਾਂ ਹੀ ਕਹਿੰਦਾ ਸਾਡੇ ਘਰੇ ਇਹ ਰੌਲਾ ਪੈ ਗਿਆ ਵੀ ਜਿਹੜਾ ਇੰਨਾ ਪੈਸਾ ਸੀਗਾ ਵੀ ਉਹ ਇੰਨਾ ਪੈਸਾ ਕਿੱਧਰ ਗਿਆ, ਵੀ ਘੱਟੋ ਘੱਟ ਚੌਦਾਂ ਤੋਂ ਪੰਦਰਾਂ ਲੱਖ ਰੁਪਈਆ ਵੀ ਗਾਇਬ ਆ, ਵੀ ਕਿੱਧਰ ਗਿਆ ਉਹ। ਕਹਿੰਦਾ ਹੌਲੀ ਹੌਲੀ ਮੇਰੇ ਘਰਦਿਆਂ ਨੂੰ ਮੇਰੇ ਤੇ ਸ਼ੱਕ ਆਇਆ। ਜਦੋਂ ਮੇਰੇ ਘਰਦਿਆਂ ਨੇ ਮੈਨੂੰ ਪੁੱਛਿਆ ਤੇ ਮੈਂ ਦੱਸਤਾ ਵੀ ਇਸ ਤਰ੍ਹਾਂ ਕਰਕੇ ਮੈਂ ਇੱਕ ਕੁੜੀ ਨੂੰ ਪਿਆਰ ਕਰਦਾ, ਮੈਂ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਤੇ ਮੈਂ ਸਾਰਾ ਪੈਸਾ ਉਹਨੂੰ ਭੇਜਿਆ ਉੱਧਰ, ਵੀ ਉਹਨੂੰ ਲੋੜ ਸੀ, ਜਿਹੜੀ ਚੀਜ਼ਾਂ ਦੀ ਲੋੜ ਸੀ ਮੈਂ ਉਹਨੂੰ ਦਵਾਉਂਦਾ ਰਿਹਾ। ਕਹਿੰਦਾ ਚਲੋ ਜੀ, ਘਰਦਿਆਂ ਨੇ ਥੋੜ੍ਹਾ ਟਾਈਮ ਤੋਂ ਗੁੱਸਾ ਗਿਲਾ ਕੀਤਾ। ਉਸ ਤੋਂ ਬਾਅਦ ਮੈਂ ਚੱਲ ਘਰਦਿਆਂ ਦਾ ਇਕੱਲਾ ਇਕੱਲਾ ਪੁੱਤ ਸੀ, ਵੀ ਘਰਦੇ ਕਹਿੰਦੇ ਚੱਲ ਕੋਈ ਗੱਲ ਨਹੀਂ। ਕਹਿੰਦਾ ਫਿਰ ਮੈਂ ਘਰਦਿਆਂ ਨੂੰ ਮਜਬੂਰ ਕੀਤਾ ਵੀ ਮੈਂ ਉਹਦੇ ਨਾਲ ਵਿਆਹ ਕਰਾਉਣਾ ਹੀ ਕਰਾਉਣਾ, ਜੋ ਮਰਜ਼ੀ ਹੋ ਜਾਏ। ਕਹਿੰਦਾ ਚਲੋ ਜੀ, ਘਰਦੇ ਮੇਰੀ ਜਿੱਦ ਅੱਗੇ ਹਾਰ ਗਏ ਤੇ ਮੁੜ ਕੇ ਮੇਰਾ ਮਾਂ ਪਿਓ ਪੰਜਾਬ ਆਉਂਦਾ। ਪੰਜਾਬ ਆ ਕੇ ਕੁੜੀ ਨੂੰ ਵੇਖਾ ਵਿਖਾਈ ਕਰਕੇ ਸ਼ਗਨ ਲਾ ਕੇ ਚਲੇ ਜਾਂਦੇ ਆ ਤੇ ਵਿਆਹ ਪੱਕਾ ਕਰਦੇ ਵੀ ਸਾਲ ਨੂੰ ਵਿਆਹ ਕਰ ਲਾਂਗੇ। ਕਹਿੰਦਾ ਸ਼ਗਨ ਲੱਗਣ ਤੋਂ ਕੁਝ ਕੁ ਮਹੀਨਿਆਂ ਬਾਅਦ ਕੁੜੀ ਕੀ ਕਰਦੀ ਹੈ, ਮੇਰੇ ਅੱਗੇ ਡਿਮਾਂਡ ਰੱਖਦੀ ਹੈ ਵੀ ਮੈਨੂੰ ਪਿੰਡ ਰੋਜ਼ ਆਉਣਾ ਜਾਣਾ ਔਖਾ ਲੱਗਦਾ, ਓਨੇ ਟਾਈਮ ਨੂੰ ਕੁੜੀ ਕਾਲਜ ਪੜ੍ਹਨ ਲੱਗ ਜਾਂਦੀ ਹੈ ਲਗਭਗ, ਵੀ ਮੈਨੂੰ ਨਾ ਕੋਠੀ ਲੈ ਕੇ ਦੇ ਸ਼ਹਿਰ ਦੇ ਵਿੱਚ ਉੱਥੇ। ਕਹਿੰਦਾ ਮੈਂ ਘਰਦਿਆਂ ਵੀ, ਕਹਿੰਦਾ ਮੈਂ ਤਾਂ ਉਹਦੇ ਪਿੱਛੇ ਏਡਾ ਕੁ ਪਾਗਲ ਸੀ ਵੀ ਜਿਹਦੀ ਕੋਈ ਹੱਦ ਹੀ ਨਹੀਂ ਸੀਗੀ। ਮੈਂ ਕਹਿੰਦਾ ਉਹਦੇ ਮਾਂ ਪਿਓ ਅੱਗੇ ਕਿਹਾ ਵੀ ਉਹਨੂੰ ਕੋਠੀ ਲੈ ਕੇ ਦਿਓ, ਵੀ ਹੁਣ ਤਾਂ ਆਪਣੇ ਮੰਗਣਾ ਹੋ ਗਿਆ ਹਨਾ, ਵੀ ਹੁਣ ਤਾਂ ਆਪਣੇ ਘਰ ਦੀ ਇੱਜ਼ਤ ਬਣ ਗਈ ਉਹ, ਵੀ ਉਹਨੂੰ ਉੱਥੇ ਕੋਠੀ ਲੈ ਕੇ ਦਿਓ, ਉਹ ਆਉਣ ਜਾਣ ਲੱਗੇ ਉਹਨੂੰ ਦਿੱਕਤ ਹੁੰਦੀ ਹੈ। ਕਹਿੰਦਾ ਮੇਰਾ ਪਿਓ ਕਹਿੰਦਾ ਵੀ ਤੂੰ ਸਿਆਣਾ ਬਣ ਜਾ। ਕਹਿੰਦਾ ਪਰ ਐਂ ਵੀ ਪੈਸਾ ਖੁੱਲ੍ਹਾ ਸੀ, ਕਿਸੇ ਗੱਲ ਦੀ ਪਰਵਾਹ ਨਹੀਂ ਸੀਗੀ। ਕਹਿੰਦਾ ਚਲੋ ਜੀ, ਅਸੀਂ ਉੱਥੇ ਕੋਠੀ ਖਰੀਦ ਲਈ, ਪਰ ਅਜੇ ਕੋਠੀ ਦੀ ਰਜਿਸਟਰੀ ਹੋਣੀ ਬਾਕੀ ਸੀ, ਪਰ ਸਾਈ ਪੱਤਾ ਸਾਰਾ ਕੁਝ ਹੋ ਚੁੱਕਿਆ ਸੀਗਾ। ਕਹਿੰਦਾ ਫਿਰ ਮਹੀਨੇ ਕੁ ਬਾਅਦ ਉਹ ਕੁੜੀ ਕਹਿੰਦੀ ਵੀ ਜਿਹੜੀ ਉਹ ਕੋਠੀ ਆ ਉਹ ਮੇਰੇ ਨਾਮ ਕਰਵਾ। ਤੇ ਕਹਿੰਦਾ ਪਰ ਮੈਂ ਉਹਨੂੰ ਪਿਆਰ ਹੀ ਇੰਨਾ ਕੁ ਕਰਦਾ ਸੀ ਵੀ ਮੈਨੂੰ ਕੁਛ ਉਹਦੇ ਬਿਨਾਂ ਕੁਛ ਦਿਸ- ਦਿਸਦਾ ਹੀ ਨਹੀਂ ਸੀਗਾ। ਮੈਂ ਕਿਹਾ ਕੋਈ ਗੱਲ ਨਹੀਂ, ਵੀ ਜਾਨੇ ਕੋਠੀ ਤੇਰੇ ਨਾਂ ਕਰਾ ਦਾਂਗੇ, ਕਿੱਡੀ ਗੱਲ ਆ ਹਨਾ। ਕਹਿੰਦਾ ਮੈਂ ਆਪਦੇ ਫਾਦਰ ਸਾਹਿਬ ਨੂੰ ਕਿਹਾ ਵੀ ਇਸ ਤਰ੍ਹਾਂ ਕਰੇ ਵੀ ਕੋਠੀ ਉਹਦੇ ਨਾਂ ਕਰਾਉਣੀ ਹੈ। ਕਹਿੰਦਾ ਮੇਰੇ ਪਿਓ ਨੇ ਮੈਨੂੰ ਰੋਕਿਆ ਵੀ ਸਿਆਣਾ ਬਣ ਜਾ, ਕੋਈ ਫਾਇਦਾ ਨਹੀਂ ਇਹਨਾਂ ਗੱਲਾਂ ਦਾ, ਇੱਦਾਂ ਯਕੀਨ ਨਹੀਂ ਕਰੀਦਾ ਹੁੰਦਾ ਕੁੜੀਆਂ ਚਿੜੀਆਂ ਤੇ। ਕਹਿੰਦਾ ਪਰ ਮੈਂ ਕਿਹਾ ਵੀ ਨਹੀਂ, ਨਹੀਂ ਤੇ ਮੈਂ ਕੁਝ ਖਾ ਕੇ ਮਰ ਜਾਊਂਗਾ, ਕੋਠੀ ਦੇ ਨਾਂ ਕਰਾਉਣੀ ਹੈ। ਚਲੋ ਜੀ, ਘਰ ਦੇ ਕਹਿੰਦਾ ਉਹ ਵੀ ਗੱਲ ਮੰਨ ਗਏ। ਕਹਿੰਦਾ ਚਲੋ ਜੀ, ਇਸ ਤਰ੍ਹਾਂ ਥੋੜ੍ਹੇ ਕੁ ਮਹੀਨਿਆਂ ਬਾਅਦ ਕੀ ਹੋਇਆ ਵੀ ਮੈਨੂੰ ਕਹਿੰਦਾ ਉਸ ਕੁੜੀ ਤੇ ਨਾ ਸ਼ੱਕ ਹੋਣ ਲੱਗ ਗਿਆ। ਉਹਨੇ ਮੇਰੇ ਨਾਲ ਗੱਲਬਾਤ ਕਰਨੀ ਘੱਟ ਕਰਤੀ। ਕਦੇ ਮੈਨੂੰ ਕਿਹਾ ਕਰੇ ਮੈਂ ਭੂਆ ਕੋਲ ਚੱਲੀ ਆ, ਮੈਨੂੰ ਫੋਨ ਨਾ ਲਾਈਂ, ਤੇ ਜੇ ਮੈਂ ਫੋਨ ਲਾਇਆ ਕਰਾਂ ਸਾਰਾ ਸਾਰਾ ਦਿਨ ਦਾ ਫੋਨ ਵੇਟਿੰਗ 'ਚ ਆਇਆ ਕਰੇ। ਕਹਿੰਦਾ ਅੱਠ ਅੱਠ ਘੰਟੇ ਦਾ ਲਗਾਤਾਰ ਫੋਨ ਵੇਟਿੰਗ ਚੱਲਿਆ ਕਰੇ। ਕਹਿੰਦਾ ਤੇ ਵਿੱਚੋਂ ਮੇਰਾ ਫੋਨ ਨਹੀਂ ਚੱਕਦੀ ਹੁੰਦੀ ਸੀ। ਕਹਿੰਦਾ ਮੈਨੂੰ ਹੌਲੀ ਹੌਲੀ ਸ਼ੱਕ ਹੋਣ ਲੱਗ ਗਿਆ ਵੀ ਗੱਲ ਕੋਈ ਹੈਗੀ ਆ। ਕਹਿੰਦਾ ਚਲੋ ਜਿਹੜੇ ਕਾਲਜ ਦੇ ਵਿੱਚ ਉਹ ਪੜ੍ਹਦੀ ਸੀ, ਕਹਿੰਦਾ ਉਸੇ ਕਾਲਜ 'ਚ ਮੇਰਾ ਇੱਕ ਦੋਸਤ ਪੜ੍ਹਦਾ ਸੀ। ਮੈਂ ਉਸ ਦੋਸਤ ਨੂੰ ਕਿਹਾ ਵੀ ਆਹ ਗੱਲਬਾਤ ਆ, ਵੀ ਮੈਂ ਇਹਦੇ ਨਾਲ ਕਰਾਉਣਾ ਵਿਆਹ, ਸਾਡੀ ਆਪਸ ਵਿੱਚ ਗੱਲਬਾਤ ਆ, ਵੀ ਤੂੰ ਮੈਨੂੰ ਪਤਾ ਕਰਕੇ ਦੱਸ ਵੀ ਇਹਦੀ ਕਾਲਜ ਦੇ ਵਿੱਚ ਕਿਸੇ ਮੁੰਡੇ ਨਾਲ ਗੱਲਬਾਤ ਆ ਕੋਈ ਨਹੀਂ ਹੈਗੀ। ਉਹ ਕਹਿੰਦਾ ਨਾ ਨਾ, ਤਾਂ ਕੁੜੀ ਬਾਹਲੀ ਸ਼ਰੀਫ ਆ, ਤੂੰ ਐਵੇਂ ਸ਼ੱਕ ਕਰੀ ਜਾਂਦਾ ਯਾਰ। ਕਹਿੰਦਾ ਫਿਰ ਮੈਂ ਉਹਨੂੰ ਕਿਹਾ ਵੀ ਮੈਨੂੰ ਨਾ ਇਹਦੇ ਨੰਬਰ ਦੀ ਕਾਲ ਡਿਟੇਲ ਕਢਾ ਕੇ ਦੇ, ਜਿਵੇਂ ਮਰਜ਼ੀ ਕਰਕੇ ਜਿੱਥੋਂ ਮਰਜ਼ੀ ਕਢਾ ਕੇ ਦੇ, ਵੀ ਜਿੰਨਾ ਖਰਚਾ ਹੋਊਗਾ ਮੈਂ ਤੈਨੂੰ ਖਰਚਾ ਪਾ ਦੂੰਗਾ। ਚਲੋ ਜੀ, ਉਹ ਮੁੰਡਾ ਕਹਿੰਦਾ ਵੀ ਇਸ ਤਰ੍ਹਾਂ ਕਰਕੇ ਤੀਹ ਪੈਂਤੀ ਹਜ਼ਾਰ ਰੁਪਏ ਖਰਚਾ ਆਊਗਾ ਵੀ ਕਾਲ ਡਿਟੇਲ ਕਢਾਉਣ ਤੇ, ਮੈਂ ਤੈਨੂੰ ਕਾਲ ਡਿਟੇਲ ਕਢਾ ਦਿੰਦਾ। ਕਹਿੰਦਾ ਚਲੋ ਜੀ, ਮੈਂ ਉਹਨੂੰ ਪੈਂਤੀ ਹਜ਼ਾਰ ਰੁਪਏ ਪਾ ਦਿੰਦਾ। ਉਸ ਤੋਂ ਬਾਅਦ ਉਹ ਮੈਨੂੰ ਕਾਲ ਡਿਟੇਲ ਭੇਜਦਾ ਤੇ ਉਹ ਪਤੰਦਰ ਕਹਿੰਦਾ ਸਾਰੀ ਐਡਿਟ ਕਰਕੇ ਕਾਲ ਡਿਟੇਲ ਮੈਨੂੰ ਭੇਜ ਦਿੰਦਾ। ਕਹਿੰਦਾ ਮੈਨੂੰ ਉਸ ਟਾਈਮ ਤਾਂ ਨਹੀਂ ਪਤਾ ਲੱਗਦਾ, ਉਹ ਬਾਅਦ 'ਚ ਪਤਾ ਲੱਗਦੀ ਵੀ ਉਸ ਕਾਲ ਡਿਟੇਲ ਦੇ ਵਿੱਚ ਇਕੱਲੇ ਮੇਰਾ ਫੋਨ ਹੀ ਗਏ ਹੁੰਦੇ ਆ ਜਾਂ ਉਹਦੇ ਫੋਨ ਉੱਧਰੋਂ ਆਏ ਹੁੰਦੇ ਆ, ਹੋਰ ਤੀਜਾ ਵਿੱਚ ਕੋਈ ਨੰਬਰ ਹੀ ਨਹੀਂ ਹੁੰਦਾ। ਕਹਿੰਦਾ ਕਹਿੰਦਾ ਚਲੋ ਜੀ, ਮੇਰਾ ਦੋਸਤ ਸੀਗਾ, ਮੈਨੂੰ ਤੇ ਯਕੀਨ ਸੀਗਾ। ਮੈਂ ਦੇਖੀ ਕਾਲ ਡਿਟੇਲ, ਮੈਂ ਕਿਹਾ ਨਹੀਂ ਯਾਰ ਵੀ ਕੁੜੀ ਸਹੀ ਆ, ਵੀ ਆਪਾਂ ਐਵੇਂ ਸ਼ੱਕ ਕਰੀ ਜਾਂਦੇ ਹਾਂ, ਵੀ ਕੀ ਫਾਇਦਾ ਇਹਨਾਂ ਗੱਲਾਂ ਦਾ ਹਨਾ। ਚਲੋ ਜੀ, ਉਸ ਤੋਂ ਬਾਅਦ ਇਸ ਤਰ੍ਹਾਂ ਸਾਰਾ ਸਿਲਸਿਲਾ ਚੱਲਦਾ ਰਹਿੰਦਾ। ਕਹਿੰਦਾ ਤੇ ਕਹਿੰਦਾ ਉਸ ਤੋਂ ਬਾਅਦ ਕੁੜੀ ਇੱਕ ਦਿਨ ਮੈਨੂੰ ਕਹਿੰਦੀ ਆ ਵੀ ਮੈਂ ਨਾ ਤੈਨੂੰ ਗਿਫਟ ਭੇਜਣਾ ਉੱਧਰ। ਕਹਿੰਦਾ ਮੇਰੇ ਕਿਸੇ ਮਿੱਤਰ ਨੇ ਪੰਜਾਬ ਤੋਂ ਸਪੇਨ ਆਉਣਾ ਸੀਗਾ ਤੇ ਮੈਂ ਉਹਨੂੰ ਦੱਸਿਆ ਹੋਇਆ ਸੀਗਾ। ਉਹ ਕਹਿੰਦੀ ਮੈਂ ਉਹਦੇ ਹੱਥ ਕੋਈ ਚੀਜ਼ਾਂ ਤੈਨੂੰ ਭੇਜਣੀਆਂ ਨੇ। ਮੈਂ ਕਿਹਾ ਚੱਲ ਭੇਜ ਦੀਂ। ਕਹਿੰਦਾ ਉਹਨੇ ਹੀ ਕਰਿਆ ਵੀ ਦੋ ਕੁ ਟੀ-ਸ਼ਰਟਾਂ ਭੇਜਤੀਆਂ, ਦੋ ਕੁ ਪੈਂਟਾਂ ਭੇਜਤੀਆਂ ਤੇ ਇੱਕ ਨਾ ਤਵੀਤ ਮੈਨੂੰ ਭੇਜਤਾ ਹਰੇ ਕੱਪੜੇ ਦੇ ਵਿੱਚ ਬੰਨ੍ਹ ਕੇ। ਕਹਿੰਦਾ ਚਲੋ ਜੀ, ਉਹ ਕੱਪ ਮੰਨ ਲਓ ਸਾਰਾ ਕੁਛ ਕੱਪੜਿਆਂ 'ਚ ਵਲੇਟ ਕੇ ਉਹਨੇ ਤਵੀਤ ਕੱਪੜਿਆਂ ਦੇ ਵਿੱਚ ਜੇਬ ਦੇ ਵਿੱਚ ਪਾ ਕੇ, ਪੈਂਟ ਦੀ 'ਚ ਵਲੇਟ ਕੇ ਸਾਰਾ ਕੁਛ ਪੈਕ ਕਰਕੇ ਉਸ ਮੁੰਡੇ ਨੂੰ ਫੜਾਤਾ। ਮੁੰਡਾ ਸਪੇਨ ਆ ਗਿਆ।
ਕਹਿੰਦੀ ਵੀ ਜਦੋਂ ਉਹ ਕੱਪੜੇ ਤੇਰੇ ਕੋਲੇ ਆਉਣਗੇ ਤਾਂ ਤੂੰ ਇਕੱਲਾ ਬਹਿ ਕੇ ਉਹਨਾਂ ਨੂੰ ਖੋਲ੍ਹਣਾ, ਤੇਰੇ ਕੋਲ ਕੋਈ ਹੋਰ ਬੰਦਾ ਨਹੀਂ ਹੋਣਾ ਚਾਹੀਦਾ। ਕਹਿੰਦਾ ਹੁਣ ਮੈਂ ਤਾਂ ਉਹਦੇ ਪਿੱਛੇ ਕਹਿੰਦਾ ਕਮਲਾ ਸੀ, ਮੈਨੂੰ ਤਾਂ ਜਿਵੇਂ ਉਹ ਕਹਿੰਦੀ ਸੀ ਮੈਂ ਤਾਂ ਉਹੀ ਕਰਦਾ ਸੀ, ਮੈਨੂੰ ਤਾਂ ਉਹਦੇ ਬਿਨਾਂ ਕੁਝ ਦਿਸਦਾ ਹੀ ਨਹੀਂ ਸੀ। ਕਹਿੰਦਾ ਕਹਿੰਦਾ ਮੈਂ ਕੋਈ ਚੱਕਰ ਨਹੀਂ। ਕਹਿੰਦਾ ਜਦੋਂ ਉਹ ਮੁੰਡਾ ਸਪੇਨ ਦਾ ਸਪੇਨ ਆ ਕੇ ਮੈਨੂੰ ਜਦੋਂ ਕੱਪੜੇ ਫੜਾਉਂਦਾ ਤੇ ਕਹਿੰਦਾ ਮੈਂ ਉਸ ਤੋਂ ਬਾਅਦ ਇਹਨੂੰ ਫੋਨ ਕਰਦਾ ਵੀ ਕੱਪੜੇ ਮੇਰੇ ਕੋਲ ਪਹੁੰਚ ਗਏ। ਤਾਂ ਇਹ ਮੈਨੂੰ ਕਹਿੰਦੀ ਵੀ ਤੂੰ ਕਮਰੇ ਵਿੱਚ ਇਕੱਲਾ ਬਹਿ ਜਾ, ਇਕੱਲਾ ਬਹਿ ਕੇ ਤੂੰ ਕੱਪੜੇ ਖੋਲ੍ਹ ਤੇ ਉਹ ਪੈਂਟ ਦੇ ਵਿੱਚ ਨਾ ਇੱਕ ਤਵੀਤ ਆ ਜੇਬ 'ਚ ਪਾਇਆ ਹੋਇਆ ਤੇ ਉਹ ਤਵੀਤ ਤੂੰ ਕੱਢ ਕੇ ਆਪਦੇ ਪਰਸ ਦੇ ਵਿੱਚ ਪਾ ਲਾ ਤੇ ਤੂੰ ਕਿਸੇ ਨੂੰ ਵੀ ਨਹੀਂ ਦੱਸਣਾ ਵੀ ਇਹ ਕਾਹਦੀ ਖਾਤਰ ਤੈਨੂੰ ਦਿੱਤਾ ਮੈਂ ਤੇ ਕਿਹਨੇ ਭੇਜਿਆ। ਕਹਿੰਦਾ ਜਦੋਂ ਮੈਂ ਉਹਨੂੰ ਪੁੱਛਿਆ ਵੀ ਇਹ ਤੂੰ ਮੈਨੂੰ ਕਾਹਦੇ ਵਾਸਤੇ ਭੇਜਿਆ, ਤੇ ਉਹ ਕਹਿੰਦੀ ਮੈਂ ਤੈਨੂੰ ਤਾਂ ਭੇਜਿਆ ਵੀ ਆਪਣੇ ਪਿਆਰ ਨੂੰ ਕਦੇ ਕਿਸੇ ਦੀ ਨਜ਼ਰ ਨਾ ਲੱਗੇ, ਆਪਣਾ ਕਦੇ ਵਿਛੋੜਾ ਨਾ ਪਵੇ, ਆਪਾਂ ਸਾਰੀ ਜ਼ਿੰਦਗੀ ਇਕੱਠੇ ਰਹੀਏ। ਕਹਿੰਦਾ ਜਦੋਂ ਮੈਨੂੰ ਇੰਨੀ ਗੱਲ ਕਹੀ, ਕਹਿੰਦਾ ਮੈਨੂੰ ਤਾਂ ਹੋਰ ਚਾਅ ਚੜ੍ਹ ਗਿਆ ਵੀ ਯਾਰ ਕਿੰਨਾ ਪਿਆਰ ਕਰਦੀ, ਮੈਂ ਐਵੇਂ ਇਹਦੇ ਸ਼ੱਕ ਕਰੀ ਜਾਂਦਾ ਸੀਗਾ। ਕਹਿੰਦਾ ਚਲੋ ਜੀ ਉਹ ਤਵੀਤ ਮੈਂ ਆਪਦੇ ਪਰਸ ਦੇ ਵਿੱਚ ਪਾ ਲਿਆ ਤੇ ਮੈਂ ਕਿਸੇ ਨੂੰ ਕਹਿੰਦਾ ਕੁਛ ਵੀ ਨਹੀਂ ਦੱਸਿਆ। ਕਹਿੰਦਾ ਚਲੋ ਇਸ ਤਰ੍ਹਾਂ ਕੰਮ ਚੱਲਦਾ ਰਿਹਾ। ਹੌਲੀ ਹੌਲੀ ਕਹਿੰਦਾ ਇੱਕ ਦਿਨ ਇਹੋ ਜਿਹਾ ਟਾਈਮ ਆਇਆ ਵੀ ਜਦੋਂ ਕੁੜੀ ਮੈਨੂੰ ਇਹ ਕਹਿੰਦੀ ਵੀ ਨਹੀਂ, ਮੇਰੇ ਘਰ ਦੇ ਕਹਿੰਦੇ ਵੀ ਅਸੀਂ ਉੱਥੇ ਤੇਰਾ ਵਿਆਹ ਨਹੀਂ ਕਰ ਸਕਦੇ। ਕਹਿੰਦਾ ਜਦੋਂ ਭਰਾਵਾ ਮੈਂ ਇੰਨੀ ਗੱਲ ਸੁਣੀ, ਕਹਿੰਦਾ ਯਾਰ ਮੈਂ ਤਾਂ ਦਿਮਾਗ ਪੱਟਣ ਵਾਲਾ ਹੋ ਗਿਆ ਵੀ ਆਹ ਇਹਨੇ ਕੀ ਕਹਿ ਦਿੱਤਾ, ਵੀ ਮੈਂ ਤਾਂ ਇਹਨੂੰ ਘੱਟੋ ਘੱਟ ਅਠਾਰਾਂ ਵੀਹ ਲੱਖ ਰੁਪਈਆ ਖਵਾ ਚੁੱਕਿਆ, ਵੀ ਮੈਂ ਤਾਂ ਇਹਦੇ ਬਿਨਾਂ ਮਰ ਜੂੰਗਾ, ਮੈਨੂੰ ਐਂ ਲੱਗੇ ਵੀ ਮੈਂ ਇਹਦੇ ਬਿਨਾਂ ਰਹਿ ਹੀ ਨਹੀਂ ਸਕਦਾ। ਕਹਿੰਦਾ ਚਲੋ ਜੀ ਹੌਲੀ ਹੌਲੀ ਕੁੜੀ ਨੇ ਮੇਰੇ ਨਾਲ ਗੱਲਬਾਤ ਬੰਦ ਕਰਨੀ ਬੰਦ ਕਰਤੀ। ਕਹਿੰਦਾ ਜਦੋਂ ਭਰਾਵਾ ਨੇ ਗੱਲਬਾਤ ਬੰਦ ਕਰਨੀ ਕਰਤੀ, ਕਹਿੰਦਾ ਤਾਂ ਮੈਂ ਕਹਿੰਦਾ ਸਾਰੀ ਸਾਰੀ ਦਿਹਾੜੀ ਉੱਚੀ ਉੱਚੀ ਰੋਈ ਜਾਇਆ ਕਰਾਂ ਆਪਦੇ ਰੂਮ ਦੇ ਵਿੱਚ, ਰਾਤ ਨੂੰ ਵੀ ਰੋਈ ਜਾਇਆ ਕਰਾਂ, ਨਾ ਨੀਂਦ ਆਵੇ ਨਾ ਭੁੱਖ ਲੱਗੇ। ਕਹਿੰਦਾ ਬਈ ਇੰਨਾ ਕੁ ਬੁਰਾ ਹਾਲ ਹੋ ਗਿਆ ਵੀ ਘਰ ਦੇ ਵੀ ਟੈਨਸ਼ਨ ਦੇ ਵਿੱਚ ਹੋ ਗਏ ਵੀ ਯਾਰ ਆਹ ਕੀ ਬਣ ਗਿਆ ਮੁੰਡੇ ਨੂੰ, ਹਨਾ, ਵੀ ਸਿਆਣਾ ਬਿਆਣਾ ਮੁੰਡਾ ਸੀਗਾ ਵੀ ਤਾਂ ਪਾਗਲ ਹੋ ਗਿਆ। ਕਹਿੰਦਾ ਮੈਨੂੰ ਐਂ ਲੱਗਿਆ ਵੀ ਜਿਵੇਂ ਮੈਂ ਪਾਗਲ ਹੋ ਗਿਆ ਹੁਣ। ਕਹਿੰਦਾ ਮੈਂ ਕੁੜੀ ਨੂੰ ਫੋਨ ਲਾਈ ਜਾਇਆ ਕਰਨਾ, ਕੁੜੀ ਨੇ ਕੋਈ ਗੱਲਬਾਤ ਨਾ ਕਰਿਆ ਕਰਨੀ, ਕੋਈ ਕੁਛ ਨਾ ਕਰਿਆ ਕਰਨਾ, ਕਦੇ ਕਦੇ ਗੱਲਬਾਤ ਕਰ ਲਿਆ ਕਰੇ, ਕਦੇ ਗੱਲਬਾਤ ਨਾ ਕਰੇ। ਕਹਿੰਦਾ ਇਸ ਤਰ੍ਹਾਂ ਕਰਦੇ ਕਰਦਾ ਪੰਦਰਾਂ ਵੀਹ ਦਿਨ ਟੱਪੇ, ਮਹੀਨਾ ਟੱਪਿਆ। ਕਹਿੰਦਾ ਮੇਰਾ ਇੰਨਾ ਕੁ ਬੁਰਾ ਹਾਲ ਹੋ ਗਿਆ, ਮੈਂ ਮਰਨ ਕਿਨਾਰੇ ਹੋ ਗਿਆ। ਕਹਿੰਦਾ ਫਿਰ ਇੱਕ ਦਿਨ ਮੈਨੂੰ ਅਚਾਨਕ ਕੁੜੀ ਦਾ ਫੋਨ ਆਉਂਦਾ, ਕਹਿੰਦੀ ਗੱਲ ਸੁਣ, ਵੀ ਗੱਲਾਂ ਬਾਤਾਂ ਮੇਰੇ ਨਾਲ ਕਰਦੀ ਆ ਤੇ ਮੈਨੂੰ ਕਹਿੰਦੀ ਵੀ ਜਿਹੜੇ ਤੈਨੂੰ ਮੈਂ ਤਵੀਤ ਭੇਜਿਆ ਸੀ ਤੂੰ ਉਹ ਪਰਸ ਦੇ ਵਿੱਚੋਂ ਕੱਢਿਆ ਤਾਂ ਨੀਗਾ? ਤੇ ਉਹ ਮੁੰਡਾ ਕਹਿੰਦਾ ਨਹੀਂ ਮੈਂ ਨਹੀਂ ਕੱਢਿਆ ਹਜੇ ਤੱਕ। ਕਹਿੰਦੀ ਕੱਢੀਂ ਵੀ ਨਾ, ਮੈਂ ਕੋਸ਼ਿਸ਼ ਕਰਦੀ ਹਾਂ ਹੋ ਸਕਦਾ ਮੇਰੇ ਘਰ ਦੇ ਮੰਨ ਜਾਣ ਤੇਰੇ ਨਾਲ ਵਿਆਹ ਕਰਾਉਣ ਵਾਸਤੇ, ਪਰ ਤੂੰ ਕੱਢੀਂ ਨਾ ਕਦੇ। ਕਹਿੰਦਾ ਚਲੋ ਜੀ ਮੈਂ ਉਹ ਕਿਸੇ ਨੂੰ ਨਹੀਂ ਦੱਸਿਆ ਕੁਛ ਵੀ। ਕਹਿੰਦਾ ਮੇਰੇ ਮਾਂ ਪਿਓ ਟੈਨਸ਼ਨ ਦੇ ਵਿੱਚ ਲੈ ਕੇ ਇੱਧਰ ਉੱਧਰ ਵਿਚਾਰੇ ਭੱਜੇ। ਮੁੜ ਕੇ ਕਹਿੰਦਾ ਜਦੋਂ ਬੰਦੇ ਦੇ ਕਿਸੇ ਪਾਸੇ ਨਾ ਹੱਥ ਪਵੇ ਤੇ ਮੁੜ ਕੇ ਕਹਿੰਦਾ ਸਾਡੇ ਕੋਈ ਰਿਸ਼ਤੇਦਾਰ ਸੀ ਪੰਜਾਬ ਦੇ ਵਿੱਚ ਤੇ ਉਹ ਕਹਿੰਦੇ ਵੀ ਐ ਫਲਾਣਾ ਫਲਾਣਾ ਇੱਕ ਬਾਬਾ ਹੈਗਾ, ਵੀ ਉਹ ਬਾਬੇ ਨੂੰ ਪੁੱਛਦੇ ਆ ਵੀ ਬਾਬਾ ਸਿਆਣਾ ਉਹ। ਚਲੋ ਜੀ ਜਦੋਂ ਮੇਰੇ ਮਾਂ ਪਿਓ ਨੂੰ ਰਿਸ਼ਤੇਦਾਰਾਂ ਨੂੰ ਕਿਹਾ ਵੀ ਚਲੋ ਬਾਬੇ ਨੂੰ ਪੁੱਛੋ, ਜਦੋਂ ਬਾਬੇ ਨੇ ਪੁੱਛਿਆ ਤੇ ਕਹਿੰਦਾ ਬਾਬੇ ਨੇ ਦੱਸਿਆ ਵੀ ਤੁਹਾਡੇ ਮੁੰਡੇ ਦੇ ਪਰਸ ਦੇ ਵਿੱਚ ਇੱਕ ਤਵੀਤ ਆ, ਵੀ ਉਹ ਤਵੀਤ ਕੱਢ ਕੇ ਬਾਹਰ ਸਿੱਟ, ਤੁਹਾਡਾ ਮੁੰਡਾ ਠੀਕ ਹੋ ਜਾਊਗਾ, ਵੀ ਉਹਨੂੰ ਕਿਸੇ ਨੇ ਵੱਸ ਦੇ ਵਿੱਚ ਕੀਤਾ ਹੋਇਆ। ਕਹਿੰਦਾ ਚਲੋ ਜੀ ਮੇਰੇ ਮਾਂ ਪਿਓ ਨੇ ਮੈਨੂੰ ਪੁੱਛਿਆ ਵੀ ਤੇਰੇ ਕੋਲ ਕੋਈ ਤਵੀਤ ਹੋਵੇ ਦੱਸ। ਕਹਿੰਦਾ ਮੈਂ ਮੰਨਣਾ ਹੀ ਨਾ, ਮੈਂ ਕਿਹਾ ਨਾ ਨਾ ਕੋਈ ਤਵੀਤ ਨਹੀਂ ਮੇਰੇ ਕੋਲ, ਕੋਈ ਕੁਛ ਨਹੀਂ। ਕਹਿੰਦਾ ਮੈਨੂੰ ਕੁੜੀ ਨੇ ਕਿਹਾ ਸੀ ਵੀ ਕਿਸੇ ਨੂੰ ਨਾ ਦੱਸੀ, ਤੇ ਕਹਿੰਦਾ ਮੈਂ ਕਿਹਾ ਮੈਂ ਕਹਿੰਦਾ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ ਵੀ ਨਹੀਂ ਮੇਰੇ ਕੋਲ ਕੋਈ ਤਵੀਤ, ਮੇਰੇ ਕੋਲ ਕੋਈ ਕੁਛ ਨਹੀਂ ਹੈਗਾ। ਕਹਿੰਦਾ ਚਲੋ ਜੀ ਬਾਬੇ ਨੂੰ ਫਿਰ ਦੁਬਾਰਾ ਉਧਰੋਂ ਫੋਨ ਕੀਤਾ ਜਾਂਦਾ, ਬਾਬਾ ਕਹਿੰਦਾ ਵੀ ਤੁਹਾਡੇ ਮੁੰਡੇ ਦੇ ਪਰਸ ਦੇ ਵਿੱਚ ਤਵੀਤ ਹੈਗਾ, ਤਵੀਤ ਕੱਢ ਦਿਓ ਨਹੀਂ ਤੇ ਤੁਹਾਡਾ ਮੁੰਡਾ ਮਰ ਜਾਊਗਾ, ਇਹਨੇ ਰਹਿਣਾ ਨਹੀਂ ਉਹਦੇ ਬਿਨਾਂ, ਨਹੀਂ ਤੇ ਇਹਨੇ ਮਰ ਜਾਣਾ ਜੀ। ਕਹਿੰਦਾ ਚਲੋ ਜੀ ਫਿਰ ਮੇਰੇ ਮਾਂ ਪਿਓ ਨੇ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਹੌਲੀ ਹੌਲੀ ਜਦੋਂ ਮੈਂ ਕਦੇ ਸੁੱਤਾ ਪਿਆ ਸੀ ਤੇ ਮੇਰੇ ਪਰਸ ਦੀ ਫਰੋਲਾ ਫੋਲੀ ਕੀਤੀ ਮੇਰੇ ਸੁੱਤੇ ਪਿਆਂ, ਤਾਂ ਉਹਨਾਂ ਨੂੰ ਇੱਕ ਤਵੀਤ ਮਿਲਿਆ। ਕਹਿੰਦਾ ਚਲੋ ਤਵੀਤ ਕੱਢ ਲਿਆ ਤੇ ਬਾਬੇ ਨੇ ਕਿਹਾ ਵੀ ਨਹਿਰ ਨੂੰ ਵਿੱਚ ਸੁੱਟਿਓ ਜਾਂ ਇਹਨੂੰ ਅੱਗ ਉੱਗ ਲਾ ਦਿਓ, ਜੋ ਮਰਜ਼ੀ ਕਹਿ, ਜੋ ਵੀ ਕਿਹਾ ਉਹਨਾਂ ਨੇ ਉਵੇਂ ਕਰਤਾ। ਕਹਿੰਦਾ ਉਹ ਤਵੀਤ ਕੱਢਣ ਤੋਂ ਬਾਅਦ ਮੈਂ ਕੁਛ ਦਿਨਾਂ ਦੇ ਵਿੱਚ ਹੀ ਸਹੀ ਹੋਣਾ ਸ਼ੁਰੂ ਹੋ ਗਿਆ ਤੇ ਮੇਰਾ ਕੁੜੀ ਨਾਲ ਮੰਨ ਲਓ ਗੱਲ ਕਰਨ ਨੂੰ ਜੀ ਕਰਨਾ ਵੀ ਬਹੁਤ ਘੱਟ ਕਰਨ ਲੱਗ ਗਿਆ।
ਕਹਿੰਦਾ ਬਾਅਦ ਦੇ ਵਿੱਚ ਕੀ ਹੋਇਆ, ਜਦੋਂ ਕਹਿੰਦਾ ਮੈਂ ਥੋੜ੍ਹਾ ਜਿਹਾ ਸਹੀ ਹੋ ਗਿਆ ਬਿਲਕੁਲ, ਫਿਰ ਕਹਿੰਦਾ ਮੈਨੂੰ ਉਸ ਕੁੜੀ ਨਾਲ ਇੰਨੀ ਕੁ ਨਫ਼ਰਤ ਹੋ ਗਈ ਵੀ ਮੇਰਾ ਐਡਾ ਵੱਡਾ ਇਹਨੇ ਧੋਖਾ ਕੀਤਾ ਵੀ ਮੈਂ ਇਹਦੇ ਨਾਲ ਵਿਆਹ ਵੀ ਕੁਛ ਨਹੀਂ ਕਰਾਉਣਾ, ਵੀ ਮੇਰੇ ਨਾਲ ਫਰਾਡ ਕਰ ਗਈ। ਕਹਿੰਦਾ ਉਸ ਤੋਂ ਬਾਅਦ ਫਿਰ ਮੈਂ ਪੰਜਾਬ ਦੇ ਵਿੱਚ ਜਦੋਂ ਉਸ ਕੁੜੀ ਦੀ ਮੰਨ ਲਓ ਇਨਕੁਆਇਰੀ ਕਰਦਾ ਤਾਂ ਉਸ ਤੋਂ ਬਾਅਦ ਮੈਨੂੰ ਪਤਾ ਲੱਗਦਾ ਵੀ ਇਹ ਮਾਵਾਂ ਧੀਆਂ ਇਲਾਕੇ ਦੇ ਵਿੱਚ ਬਹੁਤ ਮਸ਼ਹੂਰ ਨੇ। ਇਹਨਾਂ ਨੇ ਬੜੇ ਮੰਨ ਲਓ ਮੁੰਡੇ ਜਾਲ 'ਚ ਫਸਾ ਫਸਾ ਕੇ ਬੜਿਆਂ ਤੋਂ ਪੈਸਾ ਖਾਧਾ ਹੋਇਆ। ਉਸ ਤੋਂ ਬਾਅਦ ਕੀ ਹੁੰਦਾ ਵੀ ਜਿਹੜੇ ਮੁੰਡੇ ਨੂੰ ਕਹਿੰਦਾ ਮੈਂ ਐਂ ਕਿਹਾ ਸੀਗਾ ਵੀ ਮੈਨੂੰ ਸਾਰੀ ਇਨਕੁਆਇਰੀ ਕਰਕੇ ਦੱਸ, ਮੈਨੂੰ ਕਾਲ ਡਿਟੇਲ ਕਢਾ ਕੇ ਦੱਸ, ਉਹਦੇ ਨਾਲ ਇਸ ਕੁੜੀ ਦੀ ਗੱਲਬਾਤ ਸੀਗੀ। ਉਹ ਮੁੰਡਾ ਇੱਕ ਦਿਨ ਇਹਨਾਂ ਦੇ ਘਰੇ ਇਹਨੂੰ ਮਿਲਣ ਲਈ ਆਉਂਦਾ, ਕੁੜੀ ਆਪਦੇ ਘਰੇ ਉਹਨੂੰ ਮਿਲਣ ਲਈ ਬੁਲਾਉਂਦੀ ਆ। ਜਦੋਂ ਮੁੰਡਾ ਘਰੇ ਆਉਂਦਾ ਤੇ ਇਹ ਆਪਦੇ ਘਰਦਿਆਂ ਨੂੰ ਦੱਸ ਕੇ ਉਹ ਮੁੰਡੇ ਨੂੰ ਫੜਾ ਦਿੰਦੀ ਆ। ਚਲੋ ਜੀ, ਉਹ ਮੁੰਡੇ ਨੂੰ ਕਿਸੇ ਮੌਕੇ ਤੇ ਫੜ ਲੈਂਦੇ ਆ ਬਾਈ ਦੇ ਦੋਸਤ ਨੂੰ। ਫਿਰ ਉਹ ਕਹਿੰਦੇ ਸੀ ਤਾਂ ਛੱਡਾਂਗੇ ਜੇ ਸਾਡੀ ਕੁੜੀ ਨਾਲ ਵਿਆਹ ਕਰਾਏਗਾ ਤਾਂ, ਅਸੀਂ ਓਨਾ ਚਿਰ ਛੱਡਣਾ ਨਹੀਂ ਤੇ ਵੱਢ ਦਿਆਂਗੇ। ਚਲੋ ਜੀ, ਮੁੰਡਾ ਵਿਚਾਰਾ ਡਰਦਾ ਮੁੜ ਕੇ ਉਸ ਕੁੜੀ ਨਾਲ ਵਿਆਹ ਕਰਾ ਲੈਂਦਾ। ਅੱਜ ਕੱਲ੍ਹ ਉਹ ਕੁੜੀ ਬਾਈ ਦੇ ਉਸ ਦੋਸਤ ਨਾਲ ਰਹਿ ਰਹੀ ਆ, ਜਿਹਨੂੰ ਬਾਈ ਨੇ ਕਦੇ ਫੋਨ ਕਰਕੇ ਕਿਹਾ ਸੀ ਵੀ ਮੈਨੂੰ ਕਾਲ ਡਿਟੇਲ ਕਢਾ ਕੇ ਦੱਸ ਵੀ ਇਹਦੀ ਕਿਸੇ ਨਾਲ ਕੋਈ ਗੱਲਬਾਤ ਤਾਂ ਨਹੀਂ ਗੀ। ਉਦੋਂ ਉਹ ਮੁੰਡਾ ਬਾਈ ਨੂੰ ਝੂਠ ਮਾਰਦਾ, ਕਿਉਂਕਿ ਉਸ ਟਾਈਮ ਤੇ ਉਹ ਕੁੜੀ ਨਾਲ ਰਲਿਆ ਹੋਇਆ ਸੀਗਾ, ਕਿਉਂਕਿ ਕੁੜੀ ਖੁੱਲ੍ਹੇ ਪੈਸੇ ਖਾਂਦੀ ਸੀ, ਨਾਲ ਉਹਨੂੰ ਖਵਾਉਂਦੀ ਸੀਗੀ। ਉਹ ਘਰੋਂ ਭੁੱਖਾ ਨੰਗਾ ਸੀਗਾ, ਉਹਨੂੰ ਐਂ ਸੀ ਵੀ ਚੱਲ ਠੀਕ ਆ, ਆਪਾਂ ਨੂੰ ਪੈਸੇ ਖਾਣ ਨੂੰ ਮਿਲੀ ਜਾਂਦੇ ਵੀ ਆਪਾਂ ਨਜ਼ਾਰੇ ਲਈ ਜਾਂਦੇ ਹਾਂ, ਪਰ ਉਹਨੂੰ ਇਹ ਨਹੀਂ ਸੀ ਪਤਾ ਵੀ ਇਸ ਜਾਲ ਦੇ ਵਿੱਚ ਇੱਕ ਦਿਨ ਮੈਂ ਫਸਣਾ, ਵੀ ਇਹ ਮੇਰੇ ਪੱਲੇ ਪੈਣੀ ਆ। ਜਦੋਂ ਉਹਨੂੰ ਮਿਲਣ ਜਾਂਦਾ ਰਾਤ ਨੂੰ, ਉਹ ਫੜ ਲੈਂਦੇ ਆ, ਫੜ ਕੇ ਬੰਨ੍ਹ ਲੈਂਦੇ ਆ ਉੱਥੇ, ਤੇ ਉਹ ਕਹਿੰਦੇ ਵੀ ਕਾਕਾ ਸਾਡੀ ਕੁੜੀ ਨਾਲ ਵਿਆਹ ਕਰਾ, ਨਹੀਂ ਤਾਂ ਵੱਢਾਂਗੇ, ਕੁੱਟ-ਕੁੱਟ ਮਾਰਾਂਗੇ, ਤੇਰਾ ਜਲੂਸ ਕੱਢਾਂਗੇ। ਫਿਰ ਉਹ ਮੁੰਡਾ ਉਸ ਕੁੜੀ ਨਾਲ ਵਿਆਹ ਕਰਾ ਲੈਂਦਾ ਤੇ ਅੱਜ ਕੱਲ੍ਹ ਉਹ ਕੁੜੀ ਉਸ ਮੁੰਡੇ ਦੇ ਨਾਲ ਰਹਿ ਰਹੀ ਹੈ। ਆਹ ਹਾਲ ਹੋਇਆ ਪਿਆ ਦੁਨੀਆ ਦਾ। ਇਸ ਕਰਕੇ ਜਿਹੜੇ ਭਰਾ ਮੇਰੇ ਬਾਹਰਲੇ ਦੇਸ਼ਾਂ ਦੇ ਵਿੱਚ ਬੈਠੇ ਆ, ਉਹਨਾਂ ਨੂੰ ਅਪੀਲ ਆ ਕਿ ਭਰਾਵੋ, ਅੱਖਾਂ ਬੰਦ ਕਰਕੇ ਯਕੀਨ ਕਰਨਾ ਬੰਦ ਕਰ ਦਿਓ। ਅੱਜ ਕੱਲ੍ਹ ਡਾਲਰਾਂ ਨੂੰ ਵੇਖ ਕੇ ਲੋਕ ਕਮਲੇ ਹੋਏ ਫਿਰਦੇ ਆ, ਕਿਸੇ ਹੱਦ ਤੱਕ ਵੀ ਗਿਰ ਸਕਦੇ ਆ। ਹੁਣ ਜਿਹੜੀ ਕੁੜੀ ਦੀ ਮਾਂ ਸੀ, ਉਹਨੂੰ ਸਾਰਾ ਕੁਝ ਪਤਾ ਸੀ ਮੇਰੀ ਧੀ ਕੀ ਕੁਝ ਕਰ ਰਹੀ ਆ, ਕਿੰਨੇ ਪੈਸੇ ਸਾਡੇ ਘਰੇ ਆ ਰਹੇ ਆ, ਕਿਵੇਂ ਕਿਵੇਂ ਕੀ ਕੀ ਕੁਝ ਆ ਰਿਹਾ। ਕਹਿੰਦਾ ਉਸ ਤੋਂ ਬਾਅਦ ਫਿਰ ਮੈਂ ਕੁੜੀ ਦੀ ਮਾਂ ਨੂੰ ਫੋਨ ਕੀਤਾ ਵੀ ਤੇਰੀ ਧੀ ਨੂੰ ਮੈਂ ਇੰਨਾ ਪੈਸਾ ਖਵਾਇਆ, ਸਾਡਾ ਪੈਸਾ ਮੋੜੋ। ਕਹਿੰਦਾ ਬਸ ਉਹਨਾਂ ਨੇ ਕੀ ਮੋੜਨਾ ਸੀ ਭਰਾਵਾ, ਕਹਿੰਦਾ ਉਹਨਾਂ ਨੇ ਪੱਲੇ ਝਾੜ ਤੇ ਵੀ ਸਾਨੂੰ ਤਾਂ ਪਤਾ ਨਹੀਂ ਕਿਸੇ ਗੱਲ ਦਾ, ਅਸੀਂ ਕਿਹੜਾ ਤੈਨੂੰ ਕਹਿੰਦੇ ਸੀ ਤੂੰ ਪੈਸੇ ਖਵਾ ਸਾਡੀ ਕੁੜੀ ਨੂੰ। ਕਹਿੰਦਾ ਚਲੋ ਜੀ, ਉਹਨੇ ਪੱਲੇ ਝਾੜ ਤੇ, ਕਹਿੰਦਾ ਫਿਰ ਆਪਾਂ ਟਿਕ ਕੇ ਬਹਿ ਗਏ। ਘੱਟੋ ਘੱਟ ਅਠਾਰਾਂ ਤੋਂ ਵੀਹ ਲੱਖ ਰੁਪਈਆ ਖਵਾਤਾ ਬਾਈ ਨੇ, ਸਪੇਨ ਬੈਠੇ ਨੇ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਸੁਨੇਹਾ ਜਾਵੇ ਕਿ ਅੱਖਾਂ ਬੰਦ ਕਰਕੇ ਕਦੇ ਵੀ ਕਿਸੇ ਤੇ ਵਿਸ਼ਵਾਸ ਨਾ ਕਰੋ ਭਰਾਵੋ। ਵਿਸ਼ਵਾਸ ਦੇ ਅੱਜ ਕੱਲ੍ਹ ਕਰਨ ਦਾ ਕੋਈ ਜ਼ਮਾਨਾ ਰਿਹਾ ਹੀ ਨਹੀਂਗਾ, ਕਿਉਂਕਿ ਜਦੋਂ ਉਸ ਕੁੜੀ ਨੂੰ ਪਤਾ ਲੱਗਿਆ ਕਿ ਮੁੰਡਾ ਸਪੇਨ ਚਲਾ ਗਿਆ, ਸਪੇਨ ਤਾਂ ਉਹਨੂੰ ਐਂ ਲੱਗਿਆ ਵੀ ਸਾਮੀ ਹੁਣ ਇੱਥੇ ਆ ਗਈ, ਬਸ ਉਹਨੇ ਪੈਸਾ ਖਾਣ ਲਈ ਉਸ ਮੁੰਡੇ ਨੂੰ ਆਪਦੇ ਪਿਆਰ ਦੇ ਜਾਲ 'ਚ ਫਸਾ ਲਿਆ, ਧਾਗੇ ਤਵੀਤ ਦੇ ਕੇ ਉਹਨੂੰ ਆਪਦੇ ਵੱਸ 'ਚ ਕਰ ਲਿਆ। ਤਾਂ ਉਸ ਤੋਂ ਬਾਅਦ ਉਹਨੂੰ ਜਵਾਬ ਦੇ ਗਈ ਮੈਂ ਤੇਰੇ ਨਾਲ ਵਿਆਹ ਨਹੀਂ ਕਰਾ ਸਕਦੀ, ਕਿਉਂਕਿ ਉਹਦੀ ਗੱਲਬਾਤ ਉਸ ਮੁੰਡੇ ਨਾਲ ਸੀ ਜਿਹੜਾ ਬਾਈ ਦਾ ਦੋਸਤ ਕਾਲਜ ਉਹਦੇ ਨਾਲ ਪੜ੍ਹਦਾ ਸੀਗਾ। ਇਸ ਕਰਕੇ ਅੱਖਾਂ ਬੰਦ ਕਰਕੇ ਕਦੇ ਕਿਸੇ ਤੇ ਯਕੀਨ ਨਾ ਕਰੋ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।